Hello everyone, hope you all are doing well. ਅੱਜ ਅਸੀਂ ਲਾਈਵ ਕਲਾਸ ਦੇ ਵਿੱਚ ਸਵਰ ਵਰਗੀਕਰਨ ਜਿਹੜਾ ਟੌਪਿਕ ਹੈ, ਉਹ ਡਿਸਕਸ ਕਰਾਂਗੇ। ਤਾਂ ਜਿੰਨੇ ਵੀ ਬੱਚੇ ਪੀਐਸ ਟੈਟ, ਸੀ ਟੈਟ ਜਾਂ ਹੋਰ ਕੋਈ ਵੀ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਰਹੇ ਆ, ਤਾਂ ਉਹ ਇਸ ਚੈਨਲ ਨਾਲ ਜੁੜ ਸਕਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਆ। ਜਿਹੜੇ ਬੱਚੇ ਵੀਡੀਓਜ਼ ਦੇਖ ਰਹੇ ਆ ਬਟ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਉਹਨਾਂ ਨੂੰ ਵੀ ਰਿਕੁਐਸਟ ਹੈ ਕਿ ਸਭ ਤੋਂ ਪਹਿਲਾਂ ਜਾ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਤਾਂ ਅੱਜ ਅਸੀਂ ਸਵਰ ਵਰਗੀਕਰਨ ਟੌਪਿਕ ਜਿਹੜਾ ਉਹ ਡਿਸਕਸ ਕਰਾਂਗੇ। ਤਾਂ ਸਭ ਤੋਂ ਪਹਿਲਾਂ ਸਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਸਵਰ ਕੀ ਹੈ। ਕਾਫੀ ਬੱਚੇ ਇਸ ਚੀਜ਼ 'ਚ ਕਨਫਿਊਜ਼ ਹੁੰਦੇ ਆ ਕਿ ਜੇ ਸਾਨੂੰ ਸਵਰ ਅੱਖਰ ਪੁੱਛ ਲਿਆ ਜਾਵੇ ਤਾਂ ਅਸੀਂ ਕੀ ਆਨਸਰ ਦਈਏ, ਜੇ ਸਵਰ ਵਾਹਕ ਪੁੱਛਦੇ ਆ ਕੀ ਆਨਸਰ ਦਈਏ, ਜਾਂ ਇਕੱਲੇ ਸਵਰ ਪੁੱਛ ਲੈਂਦੇ ਆ ਤਾਂ ਕੀ ਆਨਸਰ ਦੇਣਾ ਹੈ। ਤਾਂ ਦੇਖੋ, ਜੇ ਤਾਂ ਤੁਹਾਨੂੰ ਬੇਟੇ ਸਵਰ ਅੱਖਰ ਤੇ ਜਾਂ ਸਵਰ ਵਾਹਕ ਪੁੱਛਦੇ ਨੇ ਤਾਂ ਉਹਦਾ ਉੱਤਰ ਆਏਗਾ ਤਿੰਨ। ਤਿੰਨ ਹੁੰਦੇ ਆ ਊੜਾ, ਐੜਾ ਤੇ ਈੜੀ। ਬਟ ਜੇ ਤੁਹਾਨੂੰ ਸਵਰ ਧੁਨੀਆਂ ਪੁੱਛਦਾ ਤਾਂ ਸਵਰ ਧੁਨੀਆਂ ਦਸ ਹੁੰਦੀਆਂ ਨੇ, ਜੋ ਇਸ ਤਰ੍ਹਾਂ ਲਿਖੀਆਂ ਹੋਈਆਂ: ਅ ਆ ਇ ਈ ਉ ਊ ਏ ਐ ਓ ਔ। ਠੀਕ ਹੈ, ਇਸ ਤਰ੍ਹਾਂ ਇਹਨਾਂ ਦਾ ਉਚਾਰਨ ਵੀ ਤੁਹਾਨੂੰ ਸਿੱਖਣਾ ਪਵੇਗਾ। ਤਾਂ ਇਸ ਦੇ ਲਈ ਮੈਂ ਤੁਹਾਨੂੰ ਟ੍ਰਿਕ ਦੱਸਾਂਗੀ ਜਿਸ ਦੇ ਨਾਲ ਤੁਹਾਨੂੰ ਇਹ ਕਦੇ ਵੀ ਭੁੱਲਣਗੀਆਂ ਨਹੀਂ। ਤਾਂ ਇਹਨਾਂ ਨੂੰ ਚਾਰ ਪ੍ਰਕਾਰਾਂ ਦੇ ਵਿੱਚ ਵੰਡਿਆ ਗਿਆ ਹੈ। ਜੀਭ ਦੀ ਸਥਿਤੀ ਤੋਂ ਤਿੰਨ ਪ੍ਰਕਾਰ ਦੇ ਹੁੰਦੇ ਆ: ਅਗਲੇ, ਵਿਚਲੇ ਤੇ ਪਿਛਲੇ ਸਵਰ। ਜੀਭ ਦੀ ਉਚਾਈ ਦੇ ਹਿਸਾਬ ਨਾਲ ਚਾਰ ਪ੍ਰਕਾਰ ਦੇ ਹੁੰਦੇ ਆ: ਉੱਚੇ, ਅੱਧ ਉੱਚੇ ਤੇ ਅੱਧ ਨੀਵੇਂ ਤੇ ਨੀਵੇਂ। ਬੁੱਲ੍ਹਾਂ ਦੀ ਸਥਿਤੀ ਤੋਂ ਦੋ ਪ੍ਰਕਾਰ ਦੇ ਹੁੰਦੇ ਆ, ਗੋਲ ਤੇ ਅਗੋਲ ਸਵਰ। ਸਾਹਾਂ ਦੀ ਮਾਤਰਾ ਤੋਂ ਦੋ ਪ੍ਰਕਾਰ ਦੇ ਹੁੰਦੇ ਆ, ਲਘੂ ਤੇ ਦੀਰਘ। ਤਾਂ ਸਭ ਤੋਂ ਪਹਿਲਾਂ ਜੀਭ ਦੀ ਸਥਿਤੀ ਤੋਂ ਦੇਖਦੇ ਹਾਂ। ਤੁਸੀਂ ਇਹਨਾਂ ਨੂੰ ਇਸ ਤਰ੍ਹਾਂ ਡਰਾ ਕਰਨਾ ਤਿੰਨ ਲਾਈਨਾਂ ਦੇ ਵਿੱਚ, ਆੜੇ ਤੋਂ ਸਟਾਰਟ ਕਰਨਾ, ਜਿਵੇਂ ਪਹਿਲਾਂ ਤੁਹਾਨੂੰ ਦੱਸਿਆ ਸੀ, ਅ ਆ ਇ ਈ ਉ ਊ ਏ ਐ ਓ ਔ। ਇਸ ਤਰ੍ਹਾਂ ਹੀ ਜਿੰਨੀਆਂ ਵੀ ਟਾਈਪਸ ਨੇ, ਇਸ ਤਰ੍ਹਾਂ ਹੀ ਇਹਨਾਂ ਨੂੰ ਡਰਾ ਕਰਕੇ ਮੈਂ ਤੁਹਾਨੂੰ ਸਮਝਾਣੀ ਹੈ। ਤਾਂ ਤੁਸੀਂ ਆਪਣੀ ਕਾਪੀ ਪੈਨਸਲ ਚੱਕੋ, ਇਹਨੂੰ ਨਾਲ ਦੀ ਨਾਲ ਡਰਾ ਕਰਕੇ ਦੇਖੋ, ਫਿਰ ਇਹ ਤੁਹਾਨੂੰ ਕਦੇ ਵੀ ਨਹੀਂ ਭੁੱਲਣਗੇ। ਅ ਆ ਇ ਈ ਉ ਊ ਏ ਐ ਓ ਔ, ਇਸ ਤਰ੍ਹਾਂ ਇਹਨਾਂ ਨੂੰ ਡਰਾ ਕਰਨਾ। ਤਾਂ ਆ ਅਗਲੇ ਸਵਰ ਹੋ ਗਏ, ਆ ਵਿਚਲੇ ਹੋ ਗਏ, ਆ ਪਿਛਲੇ ਹੋ ਗਏ। ਨੈਕਸਟ ਹੈਗਾ ਜੀਭ ਦੀ ਉਚਾਈ ਤੋਂ ਉੱਚੇ, ਅੱਧ ਉੱਚੇ, ਅੱਧ ਨੀਵੇਂ। ਨੀਵੇਂ ਤਾਂ ਉੱਚੇ ਦੋ ਨੇ, ਈੜੀ ਨੂੰ ਵਿਹਾਰੀ ਤੇ ਊੜੇ ਨੂੰ ਦੁਲੈਂਕੜ। ਅੱਧ ਨੀਵੇਂ ਆ ਵਾਲੇ ਹੋ ਗਏ, ਸੌਰੀ, ਅੱਧ ਉੱਚੇ ਜਿਹੜੇ ਨੇ ਈੜੀ ਨੂੰ ਸਿਹਾਰੀ, ਊੜੇ ਨੂੰ ਔਂਕੜ ਹੋ ਗਏ। ਅੱਧ ਨੀਵੇਂ ਕਿਹੜੇ ਹੋ ਗਏ? ਆਹ ਤਿੰਨ ਹੋ ਗਏ, ਈੜੀ ਨੂੰ ਲਾਂ, ਆੜਾ ਤੇ ਊੜਾ। ਤੇ ਨੀਵੇਂ ਵੀ ਤਿੰਨ ਨੇ, ਐ, ਆ ਤੇ ਔ। ਠੀਕ ਹੈ। ਇੱਕ ਬੁੱਲਾਂ ਦੀ ਸਥਿਤੀ ਤੋਂ ਹੈ, ਗੋਲ ਤੇ ਅਗੋਲ ਬਣਾਣੇ ਉਵੇਂ ਹੀ ਹੈ ਜਿਵੇਂ ਤੁਹਾਨੂੰ ਦੱਸਿਆ। ਗੋਲ ਕਿਹੜੇ ਨੇ? ਆਹ ਵਾਲੇ ਕੀ ਨੇ? ਗੋਲ ਨੇ। ਚਾਰ ਹੁੰਦੇ ਆ ਗੋਲ ਜਿਨ੍ਹਾਂ ਵਿੱਚ ਊੜਾ ਆਂਦਾ। ਅਗੋਲ ਜਿਹੜੇ ਬਚ ਗਏ ਉਹ ਸਾਰੇ ਕੀ ਨੇ? ਅਗੋਲ ਨੇ। ਔਰ ਸਾਹਾਂ ਦੀ ਮਾਤਰਾ ਤੋਂ ਤੁਹਾਨੂੰ ਪੁੱਛ ਲੈਣ, ਤੁਹਾਨੂੰ ਪੇਪਰ ਦੇ ਵਿੱਚ ਪਜ਼ਲ ਕਰਨ ਦੇ ਲਈ ਪੁੱਛ ਲੈਂਦੇ ਆ ਲਘੂ ਸਵਰ, ਕਈ ਵਾਰੀ ਪੁੱਛ ਲੈਂਦੇ ਕੇਂਦਰੀ ਸਵਰ, ਕਈ ਵਾਰੀ ਪੁੱਛ ਲੈਂਦੇ ਆ ਹਸਵ ਸਵਰ। ਤਾਂ ਬੇਟੇ ਸੇਮ ਹੀ ਹੁੰਦੇ ਆ ਤੇ ਇਹਦੇ ਚ ਕਨਫਿਊਜ਼ ਨਹੀਂ ਹੋਣਾ। ਇਹ ਤਿੰਨ ਹੁੰਦੇ ਆ, ਈੜੀ ਨੂੰ ਸਿਹਾਰੀ, ਆੜਾ ਤੇ ਊੜੇ ਨੂੰ ਔਂਕੜ। ਜਿਹੜੇ ਬਾਕੀ ਬਚਦੇ ਨੇ ਉਹ ਦੀਰਘ ਤੇ ਬਾਹਰਲੇ ਸਵਰ ਹੁੰਦੇ ਆ, ਜਿਹੜੇ ਸੱਤ ਹੁੰਦੇ ਆ। ਆ ਸਿਰਫ ਤਿੰਨ ਜਿਹੜੇ ਨੇ, ਲਘੂ ਕਹਿਣ, ਕੇਂਦਰੀ ਕਹਿਣ, ਹਸਵ ਕਹਿਣ, ਇਹੀ ਸਵਰ ਇਹਨਾਂ ਦਾ ਉੱਤਰ ਆਣਗੇ। ਤਿੰਨ ਆਊਗਾ ਆਪਸ਼ਨ ਦੇ ਵਿੱਚ। ਤੇ ਜੇ ਤੁਹਾਨੂੰ ਇਦਾਂ ਪੁੱਛ ਲੈਣ ਕਿਹੜੇ ਨੇ, ਈੜੀ ਨੂੰ ਸਿਹਾਰੀ, ਆੜਾ ਤੇ ਊੜੇ ਨੂੰ ਔਂਕੜ। ਇਹ ਸੀ ਸਾਰਾ ਸਵਰ ਵਰਗੀਕਰਨ। ਕੱਲ ਨੂੰ ਅਸੀਂ ਵਿਅੰਜਨ ਵਰਗੀਕਰਨ ਟੌਪਿਕ ਡਿਸਕਸ ਕਰਾਂਗੇ। ਔਰ ਬੀਐਡ ਰਿਲੇਟਡ ਜਾਂ ਇਸ ਦੇ ਰਿਲੇਟਡ ਕਿਸੇ ਨੂੰ ਕੋਈ ਡਾਊਟ ਹੈ ਤਾਂ ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਪੁੱਛ ਸਕਦੇ ਹੋ।